ਭਰਾਵੋ, ਸੰਯੁਕਤ ਮੋਰਚੇ ਨੇ 22 ਫਰਵਰੀ ਵਾਲੇ ਦਿਨ ਚੰਡੀਗੜ੍ਹ ਦੀ ਮੀਟਿੰਗ ਕਰਕੇ 6 ਮੈਂਬਰੀ ਕਮੇਟੀ ਬਣਾ ਕੇ ਸੰਯੁਕਤ ਮੋਰਚੇ ਨੇ ਇਸ ਪਹਿਲ ਕਦਮੀ ਦੇ ਵਿੱਚ ਏਕਤਾ ਕਰਨ ਦੀ ਖਾਤਰ ਕਿ ਜ਼ਿਆਦਾ ਤੋਂ ਜ਼ਿਆਦਾ ਏਕਤਾ ਕਿਵੇਂ ਹੋ ਸਕਦੀ ਹੈ ਤੇ ਘੱਟ ਤੋਂ ਘੱਟ ਏਕਤਾ ਕਿਵੇਂ ਹੋ ਸਕਦੀ ਹੈ, ਦੋਨਾਂ ਗੱਲਾਂ ਤੇ ਅਸੀਂ 6 ਮੈਂਬਰੀ ਕਮੇਟੀ ਨੇ ਗੱਲ ਚਲਾਈ ਹੈ। 22 ਫਰਵਰੀ ਤੋਂ ਲੈ ਕੇ 9 ਮਾਰਚ ਤੱਕ 18-19 ਦਿਨ KKM ਜਿਹੜਾ ਪੰਧੇਰ ਦਾ ਮੋਰਚਾ ਸ਼ੰਭੂ ਬਾਰਡਰ ਤੇ ਲੱਗਿਆ, ਸਾਰੀ ਗੱਲਬਾਤ ਦੌਰਾਨ ਸਾਡੇ ਸਾਹਮਣੇ ਸਿਰਫ ਉਹ ਆਏ ਹੈ। ਉਹਨਾਂ ਨਾਲ ਜਿਹੜੀ ਗੱਲਬਾਤ ਅਸੀਂ ਹੈ ਲਿਖਤੀ ਚਿੱਠੀ ਭੇਜ ਕੇ ਕਿ ਆਹ ਤਿੰਨ ਨੁਕਤਿਆਂ ਤੇ ਮਿਨੀਮਮ ਏਕਤਾ ਹੋ ਸਕਦੀ ਹੈ ਤੇ ਆਹ ਮੁੱਢਲੇ ਇਸ਼ੂਆਂ ਦੇ ਉੱਤੇ ਮੈਕਸੀਮਮ ਏਕਤਾ, ਵੱਡੀ ਏਕਤਾ ਹੋ ਸਕਦੀ ਹੈ। ਉਹਦਾ ਲਿਖਤੀ ਜਵਾਬ ਸਾਨੂੰ ਆਉਂਦਾ ਕਿ ਇਹ ਸ਼ਾਮੇ ਟਕਰਾਵੇਂ ਹੈ, ਇਹਨਾਂ ਨੂੰ ਪਾਸੇ ਰੱਖਿਆ ਜਾ ਸਕਦਾ ਹੈ, ਜਾਣੀ ਗਰਭ ਦੇ ਵਿੱਚ ਰੱਖਿਆ ਜਾ ਸਕਦਾ ਹੈ। ਤੇ ਆ ਸਾਡੇ ਮੰਗ ਮੋਰਚੇ ਨੂੰ ਚੜ੍ਹਦੀ ਕਲਾ ਕਰਨ ਦੀ ਖਾਤਰ ਆ ਮੰਗਾਂ ਦੇ ਉੱਤੇ ਤੁਹਾਨੂੰ ਇੱਥੇ ਆਉਣ ਦਾ ਸੱਦਾ ਦਿੰਦੇ ਆ। ਇਹ KKM ਦੀ ਚਿੱਠੀ ਆਈ ਲਾਸਟ, ਗੈਰ ਰਾਜਨੀਤਿਕ ਮੋਰਚੇ ਨੇ ਜਿਹੜੀ ਸਾਨੂੰ ਚਿੱਠੀ ਕੱਢੀ ਹੈ, ਜਿਹੜੇ ਇੱਕ ਵਾਰ ਵੀ ਸਾਡੇ ਸਾਹਮਣੇ ਨਹੀਂ ਆਏ। ਡੱਲੇਵਾਲ ਸਾਹਿਬ ਨੂੰ ਫੋਨ ਕਰਦੇ ਰਹੇ, ਚੱਕਿਆ ਨਹੀਂ। ਤੇ ਇੱਕ ਵਾਰ ਕਾਕੋੜਾ ਨਾਲ ਸਾਡੇ ਦੋ ਆਗੂਆਂ ਨੂੰ ਡਾਕਟਰ ਦਰਸ਼ਨਪਾਲ ਤੇ ਝੰਡਾ ਸਿੰਘ ਦੀ ਗੱਲਬਾਤ ਹੋਈ ਆ, ਉਹਨਾਂ ਨਾਲ ਵੀ ਇਹੋ ਗੱਲਾਂ ਹੋਈਆਂ। ਉਹਨਾਂ ਨੇ ਵੀ ਜਵਾਬ ਦੇ ਵਿੱਚ ਜਿਹੜੀ ਆ ਕਿ ਤੁਹਾਡੀਆਂ ਚਿੱਠੀਆਂ ਭਰਾਵੋ ਜਿਹੜੀਆਂ ਪਾਈਆਂ ਨੇ, ਇਹ ਦੁਸ਼ਮਣ ਦਾ ਪੱਖ ਪੂਰਦੀਆਂ ਨੇ, ਮੋਰਚੇ ਦਾ ਨੁਕਸਾਨ ਕਰਦੀਆਂ ਨੇ। ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਨੂੰ ਇਹ ਸਿਧਾਂਤਾਂ ਨੂੰ ਦਰੁਸਤ ਮੰਨਦੇ ਹੋ, ਏਕਤਾ ਦਾ ਹੱਥ ਤੁਹਾਡੇ ਨਾਲ ਅੱਗੇ ਹੈ।
ਦੱਸੋ ਭਰਾਵੋ, ਏਕਤਾ ਇਉਂ ਹੁੰਦੀ ਹੈ? ਉਸ ਤੋਂ ਬਾਅਦ ਗੱਲਾਂ ਜਾਮ ਹੋ ਗਈਆਂ। ਜਾਮ ਹੋਣ ਤੋਂ ਬਾਅਦ ਫੇਰ ਇੱਕ ਚਿੱਠੀ ਆਉਂਦੀ ਹੈ ਪੰਧੇਰ ਸਾਹਿਬ ਵੱਲੋਂ ਕਿ ਅਸੀਂ ਚਿੱਠੀ ਕੱਢੀ ਹੈ, ਸੰਯੁਕਤ ਮੋਰਚੇ ਨੂੰ ਵੀ ਏਕਤਾ ਕਰਨਾ ਚਾਹੁੰਦੇ ਆ, ਉਹਦੀ ਫੌਰੀ ਮੀਟਿੰਗ 18 ਤਰੀਕ ਨੂੰ, 18 ਐਸੇ ਮਹੀਨੇ ਦੀ ਨੂੰ, ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਹੈ ਤੇ 21 ਤਰੀਕ ਨੂੰ ਮੁੜ ਕੇ ਉਹਨਾਂ ਨੂੰ ਗੱਲਬਾਤ ਵਾਸਤੇ ਪਟਿਆਲੇ ਦੁੱਖ ਨਿਵਾਰਨ ਗੁਰਦੁਆਰੇ ਵਿੱਚ ਸੱਦਾ ਦਿੱਤਾ ਜਾਂਦਾ। 12 ਵਜੇ ਦਾ ਸਮਾਂ, ਉਹ ਤੇਰਾ KKM ਵਾਲੀ ਪੰਧੇਰ ਵਾਲੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਈ ਤੇ ਸਾਡੀ ਕਮੇਟੀ ਵੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਈ। ਦੋਨੇ ਕਮੇਟੀਆਂ ਨੇ ਇੱਕ ਘੰਟਾ ਆਪਦਾ ਵਿਚਾਰ ਕਰਨ ਤੋਂ ਬਾਅਦ ਤੋਂ ਘੱਟ ਏਕਤਾ ਦੀ ਗੱਲ ਹੋਈ, ਵਿਚਾਰ ਚਰਚਾ ਬਣੀ ਕਿ ਇਹਦੇ ਵਾਸਤੇ ਸਮਾਂ ਚਾਹੀਦਾ ਹੈ ਵੱਡੀ ਏਕਤਾ ਦੀ ਖਾਤਰ ਕਿ ਅਸੀਂ ਇੱਕ ਫੋਰਮ 'ਚ ਹੋ ਜਾਈਏ। 26 ਜਨਵਰੀ ਵਾਲੀ ਘਟਨਾ ਵਿਚਾਰਨੀ ਚਾਹੀਦੀ ਹੈ, ਗੈਰ ਰਾਜਨੀਤਿਕ ਮੋਰਚਾ ਕਿਉਂ ਬਣਿਆ ਇਹ ਗੱਲ ਵਿਚਾਰਨੀ ਚਾਹੀਦੀ ਹੈ ਤੇ ਇਹਨਾਂ ਗੱਲਾਂ ਨੂੰ ਵਿਚਾਰ ਕੇ ਵੱਡੀ ਏਕਤਾ ਹੋ ਸਕਦੀ ਹੈ। ਜੇ ਸੰਭਵ ਨਹੀਂ ਤਾਂ ਘੱਟੋ ਘੱਟ ਮਿਨੀਮਮ ਪ੍ਰੋਗਰਾਮ ਤੇ ਇੱਕ ਦੂਜੇ ਨਾਲ ਕਾ ਤਾਲਮੇਲ ਮੇ ਐਕਸ਼ਨਾਂ ਬਾਰੇ ਵਿਚਾਰਿਆ ਜਾ ਸਕਦਾ ਹੈ। ਵੱਡੀ ਲੰਮੀ ਚਰਚਾ ਤੋਂ ਬਾਅਦ ਇਸ ਗੱਲ ਦਾ ਸਿੱਟਾ ਜਿਹਾ ਨਿਕਲਿਆ ਕਿ ਤੁਸੀਂ ਬਹੁਤ ਪੋਜ਼ਿਟਿਵ ਹੋ, ਪਰ ਦੋਨੇ ਤਰ੍ਹਾਂ ਦਾ ਕਿ ਆਪਾਂ ਪੋਜ਼ਿਟਿਵ ਸੋਚ ਰਿਹਾ ਹੈ ਚੰਗੀ ਹੈ, ਪਰ ਇਸ ਮੀਟਿੰਗ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਬਿਲਕੁਲ ਨਹੀਂ ਆਇਆ। ਮੇਰੇ ਬੈਠਿਆਂ 3-4 ਫੋਨ ਡਾਕਟਰ ਦਰਸ਼ਨਪਾਲ ਨੇ ਉਹਨਾਂ ਨੂੰ ਕੀਤੇ, ਉਡੀਕਿਆ ਵੀ 15-20 ਮਿੰਟ ਤੱਕ, ਉਹਨਾਂ ਦਾ ਕੋਈ ਸਾਥੀ ਮੋਰਚੇ ਦੀ ਮੀਟਿੰਗ ਦੇ ਵਿੱਚ ਨਹੀਂ ਆਇਆ।
ਪਰ ਫਿਰ ਵੀ ਜਿਹੜੇ SKM ਦਾ ਡੈਪੂਟੇਸ਼ਨ ਗੱਲਬਾਤ ਵਾਸਤੇ ਆਇਆ ਸੀ, ਪਹਿਲਾਂ ਨਾਲੋਂ ਉਹਦਾ ਰਵੱਈਆ ਜਿਹੜਾ ਸੀ ਕਾਫੀ ਪੋਜ਼ਿਟਿਵ ਸੀ। ਸੰਭਾਵਨਾ ਬਣੀ ਹੈ ਕਿ ਮੈਕਸੀਮਮ ਏਕਤਾ ਤਾਂ ਅਜੇ ਦੂਰ ਹੈ, ਉਹਦੇ ਵਾਸਤੇ ਸਮੇਂ ਦੀ ਲੋੜ ਹੈ, ਤਾਲਮੇਲ ਮੇ ਐਕਸ਼ਨਾਂ ਦੇ ਵਿੱਚ ਆਇਆ ਜਾ ਸਕਦਾ ਹੈ। ਜੇ ਉਹਨਾਂ ਨੇ ਬੰਦ ਦੀ ਕਾਲ ਦਿੱਤੀ ਹੈ, ਅਸੀਂ ਪ੍ਰੈਸ ਨੋਟ ਲਾ ਸਕਦੇ ਹਾਂ। ਜੇ ਅਸੀਂ 23 ਦੀ ਕਾਲ ਦਿੱਤੀ ਹੈ, ਉਹ ਪ੍ਰੈਸ ਨੋਟ ਲਾ ਸਕਦੇ ਨੇ। ਇਦੋਂ ਵੱਧ ਕੋਈ ਕਿਸੇ ਮੋਰਚੇ ਦੀ ਏਕਤਾ ਦੇ ਵਾਸਤੇ ਕੀ ਕਰ ਸਕਦਾ, ਉਹ ਯਤਨ ਕਰਨੇ ਚਾਹੀਦੇ। ਇਹਨਾਂ ਗੱਲਾਂ ਦੇ ਉੱਤੇ ਫੈਸਲਾ ਹੋ ਗਿਆ ਕਿ ਹੁਣ ਬਾਹਰ ਪ੍ਰੈਸ ਖੜੀ ਹੈ, ਕੀ ਬੋਲਣਾ ਹੈ, ਉਸ ਗੱਲ ਤੇ ਚਰਚਾ ਇਹ ਬਣੀ ਕਿ ਸੰਯੁਕਤ ਮੋਰਚੇ ਵੱਲੋਂ ਮੇਰੀ ਜ਼ਿੰਮੇਵਾਰੀ ਲੱਗੀ ਤੇ ਉਧਰਲੇ ਮੋਰਚੇ ਵੱਲੋਂ ਪੰਧੇਰ ਦੀ ਜ਼ਿੰਮੇਵਾਰੀ ਲੱਗੀ ਤੇ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕੀਤੀ, ਜੋ ਤੁਹਾਡੇ ਸਾਹਮਣੇ ਆਈ ਹੋਈ ਗੱਲ ਹੈ। ਤੇ ਉਸ ਤੋਂ ਬਾਅਦ ਇੱਕ ਹੋਰ ਗੱਲ ਦੀ ਚਰਚਾ ਹੋਈ ਕਿ ਉਸ ਤੋਂ ਬਾਅਦ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਇੱਕ ਦੂਜੇ ਤੇ ਅਟੈਕ ਨਾ ਕਰੇ। ਪਰ ਅਫਸੋਸ ਹੈ ਇਹ ਗੱਲ ਦਾ ਕਿ ਮੈਂ ਤਾਂ ਸੁਣੀ ਹੀ ਨਹੀਂ ਵੀਡੀਓ ਕਿ ਕਾਕਾ ਸਿੰਘ ਕੋਟੜਾ ਨੇ ਕੋਈ ਹੋਰ ਮੇਰੇ ਖਿਆਲ ਕੋਈ ਸ਼ਬਦ ਏਕਤਾ ਦੇ ਝੁੰਡ ਦੇ ਨਹੀਂ ਆਉਣ ਦਿੰਦੇ, ਇਹੋ ਜਿਹੇ ਸ਼ਬਦ ਦੀ ਵਰਤੋਂ ਕੀਤੀ ਹੈ ਜਿਹਦਾ ਸਾਨੂੰ ਅਫਸੋਸ ਹੈ। ਡੱਲੇਵਾਲ ਸਾਹਿਬ ਦਾ ਮਰਨ ਵਰਤ ਬਹੁਤ ਦੁਖਦਾਈ ਘਟਨਾ ਤੇ ਸਾਨੂੰ ਇਸ ਗੱਲ ਦਾ ਅਫਸੋਸ ਹੈ, ਸਾਨੂੰ ਇਸ ਗੱਲ ਦਾ ਦੁੱਖ ਹੈ। ਅਸੀਂ ਇੱਕ ਦੂਜੇ ਦੇ ਯੁੱਧ ਛਾਂ ਆ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ ਸਾਡੀਆਂ ਅੱਜ ਇੱਥੇ ਇਕੱਠੀਆਂ ਹੋਈਆਂ, ਅਸੀਂ ਇੱਕ ਦੂਜੇ ਨਾਲ ਵੱਖਰੀਆਂ ਵੱਖਰੇ ਵਿਚਾਰਾਂ ਦੀਆਂ, ਪਰ ਸਾਡੀ ਇੱਕ ਲੋੜ ਹੈ ਕਿ ਸਾਡੇ ਰਾਹ ਵੱਖ ਹੋ ਸਕਦੇ ਨੇ, ਸਾਡਾ ਟੀਚਾ ਇੱਕ ਹੈ, ਸਾਡਾ ਨਿਸ਼ਾਨਾ ਇੱਕ ਹੈ, ਸਾਡੀ ਸਮੱਸਿਆ ਇੱਕ ਹੈ, ਸਾਡੇ ਬੱਚਿਆਂ ਦੀ ਲੋੜ ਇੱਕ ਹੈ। ਉਸ ਗੱਲ ਨੂੰ ਲੈ ਕੇ ਅੱਜ ਸੰਯੁਕਤ ਮੋਰਚਾ, ਅਸੀਂ ਵੱਖਰੀ ਸਟੇਜ ਲਾਉਂਦੇ ਹੁੰਦੇ ਸੀ, ਤੁਸੀਂ ਅੱਡ ਲਾਉਂਦੇ ਹੁੰਦੇ ਸੀ, ਪਰ ਅੱਜ ਇਹ ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਦੀਆਂ ਸਾਂਝੀਆਂ ਸਟੇਜਾਂ ਲੱਗੀਆਂ ਨੇ। ਇਸ ਗੱਲ ਦੀ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਜਾਂਦਾ ਵੀ ਅਸੀਂ ਇਕਜੁੱਟਤਾ ਵੱਲ ਨੂੰ ਕਦਮ ਵਧਾਇਆ ਹੈ।
ਕੱਲ ਨੂੰ ਆਪਣੀ ਮੀਟਿੰਗ ਹੈ, ਬਹੁਤ ਵਧੀਆ ਇਕੱਠ ਹੋਏ ਨੇ। ਬਰਸਾਤ ਹੋਣ ਕਰਕੇ ਇਕੱਠਾਂ ਦੇ ਵਿੱਚ ਘਾਟ ਆਈ ਹੈ, ਭੈਣਾਂ ਦੀ ਗਿਣਤੀ ਅੱਜ ਘੱਟ ਹੈ ਕਿਉਂਕਿ ਮੌਸਮ ਖਰਾਬ ਹੋਣ ਕਰਕੇ। ਤੇ ਮੈਂ ਇਹ ਬੇਨਤੀ ਕਰੂੰਗਾ ਸਾਡੇ ਆਗੂਆਂ ਨੂੰ ਸਮੇਂ ਸਿਰ ਸਮਾਪਤੀ ਕਰਕੇ, ਮੈਨੂੰ ਲੱਗਦਾ ਰਿਪੋਰਟ ਕਰਕੇ ਥੋੜਾ ਮੈਨੂੰ ਟਾਈਮ ਵੀ ਵੱਧ ਲੱਗ ਗਿਆ, ਤੇ ਇਹ ਵੀ ਬਾਅਦ ਮੁਜ਼ਾਹਰਾ ਕਰਕੇ ਸਮੇਂ ਸਿਰ ਸਮੇਟ ਲੈਣ। ਮੁਜ਼ਾਹਰਾ ਕਰਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਫੈਸਲਾ ਸ਼ਾਇਦ ਸਾਡੀ ਕਮੇਟੀ ਨੇ ਕੀਤਾ ਹੋਇਆ ਹੋਊਗਾ, ਤੇ ਇਹੀ ਕਰਨਾ। ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪਣੀ ਗੱਲ ਖਤਮ ਕਰਦਾ। ਤੁਸੀਂ ਅਗਲਾ ਜਿਹੜਾ ਸੱਦਾ ਆਉਣਾ ਹੋਰ, ਯਾਨੀ ਕੱਲ ਨੂੰ ਫੈਸਲਾ ਹੋਣਾ ਅਗਲੇ ਸੱਦੇ ਦਾ, ਅਗਲੇ ਸੱਦੇ ਦੇ ਵਿੱਚ ਵੱਡੀ ਤਿਆਰੀ ਦੀ ਲੋੜ ਪੈਣੀ ਹੈ ਸਾਥੀਓ, ਕਿਉਂਕਿ ਅਗਲੇ ਸੱਦੇ ਦੇ ਜਿਹੜੇ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਧੁੰਦ ਪੈ ਸਕਦੀ ਹੈ। ਤੇ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਅਸੀਂ ਜਿਹੜਾ ਵੀ ਫੈਸਲਾ ਆਊਗਾ ਉਹਨੂੰ ਲਾਗੂ ਕਰਨ ਵਾਸਤੇ ਜਿਵੇਂ ਹੁਣ ਜ਼ਿਲ੍ਹਾ ਕਮੇਟੀਆਂ ਨੇ ਮੀਟਿੰਗਾਂ ਕੀਤੀਆਂ ਨੇ, ਇਸ ਤਰ੍ਹਾਂ ਦੀਆਂ ਮੀਟਿੰਗਾਂ ਕਰਕੇ ਤਿਆਰੀ ਦਾ ਆਪਣਾ ਪ੍ਰੋਗਰਾਮ ਬਣਾਇਓ। ਆਪਾਂ ਜਿੱਤ ਵੱਲ ਵਧਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸਨ ਜੋਗਿੰਦਰ ਸਿੰਘ ugrahan, ਪ੍ਰਧਾਨ BKU ugrahan.
ਗੱਲ ਆ ਰਹੀ ਹੈ ਕਿ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਜਦੋਂ ਕਾਨੂੰਨਾਂ ਵੇਲੇ ਲੜੀਆਂ ਸੀ, ਇਹ ਅੱਜ ਕਿਉਂ ਨਹੀਂ ਲੜ ਰਹੀਆਂ? ਇਹਦੀ ਖਾਤਰ ਭਰਾਵੋ ਸੰਯੁਕਤ ਮੋਰਚੇ ਨੇ 22 ਫਰਵਰੀ ਵਾਲੇ ਦਿਨ ਚੰਡੀਗੜ੍ਹ ਦੀ ਮੀਟਿੰਗ ਕਰਕੇ 6 ਮੈਂਬਰੀ ਕਮੇਟੀ ਬਣਾ ਕੇ ਸੰਯੁਕਤ ਮੋਰਚੇ ਨੇ ਇਸ ਪਹਿਲ ਕਦਮੀ ਦੇ ਵਿੱਚ ਏਕਤਾ ਕਰਨ ਦੀ ਖਾਤਰ ਕਿ ਜ਼ਿਆਦਾ ਤੋਂ ਜ਼ਿਆਦਾ ਏਕਤਾ ਕਿਵੇਂ ਹੋ ਸਕਦੀ ਹੈ ਤੇ ਘੱਟ ਤੋਂ ਘੱਟ ਏਕਤਾ ਕਿਵੇਂ ਹੋ ਸਕਦੀ ਹੈ, ਦੋਨਾਂ ਗੱਲਾਂ ਤੇ ਅਸੀਂ 6 ਮੈਂਬਰੀ ਕਮੇਟੀ ਨੇ ਗੱਲ ਚਲਾਈ ਹੈ। 22 ਫਰਵਰੀ ਤੋਂ ਲੈ ਕੇ 9 ਮਾਰਚ ਤੱਕ 18-19 ਦਿਨ KKM ਜਿਹੜਾ ਪੰਧੇਰ ਦਾ ਮੋਰਚਾ ਸ਼ੰਭੂ ਬਾਰਡਰ ਤੇ ਲੱਗਿਆ, ਸਾਰੀ ਗੱਲਬਾਤ ਦੌਰਾਨ ਸਾਡੇ ਸਾਹਮਣੇ ਸਿਰਫ ਉਹ ਆਏ ਹੈ। ਉਹਨਾਂ ਨਾਲ ਜਿਹੜੀ ਗੱਲਬਾਤ ਅਸੀਂ ਕੀਤੀ ਹੈ ਲਿਖਤੀ ਚਿੱਠੀ ਭੇਜ ਕੇ ਕਿ ਆਹ ਤਿੰਨ ਨੁਕਤਿਆਂ ਤੇ ਮਿਨੀਮਮ ਏਕਤਾ ਹੋ ਸਕਦੀ ਹੈ ਤੇ ਆਹ ਮੁੱਢਲੇ ਇਸ਼ੂਆਂ ਦੇ ਉੱਤੇ ਮੈਕਸੀਮਮ ਏਕਤਾ, ਵੱਡੀ ਏਕਤਾ ਹੋ ਸਕਦੀ ਹੈ। ਉਹਦਾ ਲਿਖਤੀ ਜਵਾਬ ਸਾਨੂੰ ਆਉਂਦਾ ਕਿ ਇਹ ਸ਼ਾਮੀ ਟਕਰਾਵੇਂ ਹੈ, ਇਹਨਾਂ ਨੂੰ ਪਾਸੇ ਰੱਖਿਆ ਜਾ ਸਕਦਾ ਹੈ, ਜਾਣੀ ਗਰਭ ਦੇ ਵਿੱਚ ਰੱਖਿਆ ਜਾ ਸਕਦਾ ਹੈ। ਤੇ ਆ ਸਾਡੇ ਮੋਰਚੇ ਨੂੰ ਚੜ੍ਹਦੀ ਕਲਾ ਕਰਨ ਦੀ ਖਾਤਰ ਆ ਮੰਗਾਂ ਤੇ ਤੁਹਾਨੂੰ ਇੱਥੇ ਆਉਣ ਦਾ ਸੱਦਾ ਦਿੰਦੇ ਆ। ਇਹ KKM ਦੀ ਚਿੱਠੀ ਆਈ ਲਾਸਟ, ਗੈਰ ਰਾਜਨੀਤੀ ਨੇ ਜਿਹੜੀ ਸਾਨੂੰ ਚਿੱਠੀ ਕੱਢੀ ਹੈ, ਜਿਹੜੇ ਇੱਕ ਵਾਰ ਵੀ ਸਾਡੇ ਸਾਹਮਣੇ ਨਹੀਂ ਆਏ। ਡੱਲੇਵਾਲ ਸਾਹਿਬ ਨੂੰ ਫੋਨ ਕਰਦੇ ਰਹੇ, ਚੱਕਿਆ ਨਹੀਂ। ਤੇ ਇੱਕ ਵਾਰ ਕਾਕਾ ਕੋੜਾ ਨਾਲ ਸਾਡੇ ਦੋ ਆਗੂਆਂ ਨੂੰ, ਡਾਕਟਰ ਦਰਸ਼ਨਪਾਲ ਤੇ ਝੰਡਾ ਸਿੰਘ ਦੀ ਗੱਲਬਾਤ ਹੋਈ ਆ, ਉਹਨਾਂ ਨਾਲ ਵੀ ਇਹੋ ਗੱਲਾਂ ਹੋਈਆਂ। ਉਹਨਾਂ ਨੇ ਵੀ ਜਵਾਬ ਦੇ ਵਿੱਚ ਜਿਹੜੀ ਚਿੱਠੀ ਕੱਢੀ ਆ ਕਿ ਤੁਹਾਡੀਆਂ ਚਿੱਠੀਆਂ ਭਰਾਵੋ ਜਿਹੜੀਆਂ ਪਾਈਆਂ, ਇਹ ਦੁਸ਼ਮਣਾਂ ਪੱਖ ਪੂਰਦੀਆਂ ਨੇ, ਮੋਰਚੇ ਦਾ ਨੁਕਸਾਨ ਕਰ। ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਨੂੰ, ਇਹਦੇ ਸਿਧਾਂਤਾਂ ਨੂੰ ਦਰੁਸਤ ਮੰਨਦੇ ਹੋ, ਏਕਤਾ ਦਾ ਹੱਥ ਤੁਹਾਡੇ ਨਾਲ ਅੱਗੇ ਵਧਾਇਆ ਜਾ ਸਕਦਾ ਹੈ।
In the north, nature can be harsh, beautiful, and inspiring.
ਦੱਸੋ ਭਰਾਵੋ,
Here, we have created one of the most energy-efficient data centers in the world.
ਏਕਤਾ ਇਉਂ ਹੁੰਦੀ ਹੈ? ਉਸ ਤੋਂ ਬਾਅਦ ਗੱਲਾਂ ਜਾਮ ਹੋ ਗਈਆਂ।
Nature allows us to cool our servers with mere outdoor air. This complements our mindset of improving every piece of hardware to achieve maximum performance and efficiency.
ਜਾਮ ਹੋਣ ਤੋਂ ਬਾਅਦ ਫੇਰ ਇੱਕ ਚਿੱਠੀ ਆਉਂਦੀ ਹੈ Pandher Sahib
It is here that we have created iSet.
ਕਿ ਅਸੀਂ ਚਿੱਠੀ ਕੱਢੀ ਹੈ, ਸੰਯੁਕਤ ਮੋਰਚੇ ਨੂੰ ਵੀ ਏਕਤਾ ਕਰਨਾ ਚਾਹੁੰਦੇ ਆ, ਉਹਦੀ ਫੌਰੀ ਮੀਟਿੰਗ 18 ਤਰੀਕ ਨੂੰ, 18 ਐਸੇ ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਹੈ ਤੇ 21 ਤਰੀਕ ਨੂੰ ਮੁੜ ਕੇ ਉਹਨਾਂ ਨੂੰ ਗੱਲਬਾਤ ਵਾਸਤੇ ਪਟਿਆਲੇ ਦੁੱਖ ਨਿਵਾਰਨ ਗੁਰਦੁਆਰੇ ਵਿੱਚ ਸੱਦਾ ਦਿੱਤਾ ਜਾਂਦਾ। 12 ਵਜੇ ਦਾ ਸਮਾਂ, ਉਹ ਤੇਰਾ KKM ਵਾਲੀ ਪੰਧੇਰ ਵਾਲੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਈ ਤੇ ਸਾਡੀ ਕਮੇਟੀ ਵੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਈ। ਦੋਨੇ ਕਮੇਟੀਆਂ ਨੇ ਇੱਕ ਘੰਟਾ ਆਪਦਾ ਵਿਚਾਰ ਕਰਨ ਤੋਂ ਬਾਅਦ ਤੋਂ ਘੱਟ ਏਕਤਾ ਦੀ ਗੱਲ ਹੋਈ, ਵਿਚਾਰ ਚਰਚਾ ਬਣੀ ਕਿ ਇਹਦੇ ਵਾਸਤੇ ਸਮਾਂ ਚਾਹੀਦਾ ਹੈ ਵੱਡੀ ਏਕਤਾ ਦੀ ਖਾਤਰ ਕਿ ਅਸੀਂ ਇੱਕ ਫੋਰਮ 'ਚ ਹੋ ਜਾਈਏ। 26 ਜਨਵਰੀ ਵਾਲੀ ਘਟਨਾ ਵਿਚਾਰਨੀ ਚਾਹੀਦੀ ਹੈ, ਗੈਰ ਰਾਜਨੀਤਿਕ ਮੋਰਚਾ ਕਿਉਂ ਬਣਿਆ ਇਹ ਗੱਲ ਵਿਚਾਰਨੀ ਚਾਹੀਦੀ ਹੈ।
ਤੇ ਇਹਨਾਂ ਗੱਲਾਂ ਨੂੰ ਵਿਚਾਰ ਕੇ ਵੱਡੀ ਏਕਤਾ ਹੋ ਸਕਦੀ ਹੈ। ਜੇ ਸੰਭਵ ਨਹੀਂ ਤਾਂ ਘੱਟੋ ਘੱਟ ਮਿਨੀਮਮ ਪ੍ਰੋਗਰਾਮ ਤੇ ਇੱਕ ਦੂਜੇ ਨਾਲ ਤਾਲਮੇਲ ਮੇ ਐਕਸ਼ਨਾਂ ਬਾਰੇ ਸੋਚਿਆ ਰਿਹਾ ਜਾ ਸਕਦਾ ਹੈ। ਵੱਡੀ ਲੰਮੀ ਚਰਚਾ ਤੋਂ ਬਾਅਦ ਇਸ ਗੱਲ ਦਾ ਸਿੱਟਾ ਜਿਹਾ ਨਿਕਲਿਆ ਕਿ ਤੁਸੀਂ ਬਹੁਤ ਪੋਜ਼ਿਟਿਵ ਹੋ, ਪਰ ਦੋਨੇ ਤਰ੍ਹਾਂ ਦਾ ਕਿ ਆਪਾਂ ਪੋਜ਼ਿਟਿਵ ਸੋਚ ਰਹੇ ਹਾਂ, ਇਹ ਚੰਗੀ ਗੱਲ ਹੈ, ਪਰ ਇਸ ਮੀਟਿੰਗ ਦੇ ਵਿੱਚ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਬਿਲਕੁਲ ਨਹੀਂ ਆਇਆ। ਮੇਰੇ ਬੈਠਿਆਂ 3-4 ਫੋਨ ਡਾਕਟਰ ਦਰਸ਼ਨਪਾਲ ਨੇ ਉਹਨਾਂ ਨੂੰ ਕੀਤੇ, ਉਡੀਕਿਆ ਵੀ 15-20 ਮਿੰਟ ਤੱਕ, ਉਹਨਾਂ ਦਾ ਕੋਈ ਸਾਥੀ ਮੋਰਚੇ ਦੀ ਮੀਟਿੰਗ ਦੇ ਵਿੱਚ ਨਹੀਂ ਆਇਆ। ਪਰ ਫਿਰ ਵੀ ਜਿਹੜਾ KKM ਦਾ ਡੈਪੂਟੇਸ਼ਨ ਗੱਲਬਾਤ ਵਾਸਤੇ ਆਇਆ ਸੀ, ਪਹਿਲਾਂ ਨਾਲੋਂ ਉਹਦਾ ਰਵੱਈਆ ਜਿਹੜਾ ਸੀ ਕਾਫੀ ਪੋਜ਼ਿਟਿਵ ਸੀ। ਸੰਭਾਵਨਾ ਬਣੀ ਹੈ ਕਿ ਮੈਕਸੀਮਮ ਏਕਤਾ ਦਾ ਅਜੇ ਦੂਰ ਹੈ, ਉਹਦੇ ਵਾਸਤੇ ਸਮੇਂ ਦੀ ਲੋੜ ਹੈ, ਤਾਲਮੇਲ ਮੇ ਐਕਸ਼ਨਾਂ ਦੇ ਵਿੱਚ ਆਇਆ ਜਾ ਸਕਦਾ ਹੈ। ਜੇ ਉਹਨਾਂ ਨੇ ਬੰਦ ਦੀ ਕਾਲ ਦਿੱਤੀ ਹੈ, ਅਸੀਂ ਪ੍ਰੈਸ ਨੋਟ ਲਾ ਸਕਦੇ ਹਾਂ। ਜੇ ਅਸੀਂ 23 ਦੀ ਕਾਲ ਦਿੱਤੀ ਹੈ, ਉਹ ਪ੍ਰੈਸ ਨੋਟ ਲਾ ਸਕਦੇ ਨੇ। ਇਹ ਤੋਂ ਵੱਧ ਕੋਈ ਕਿਸੇ ਮੋਰਚੇ ਦੀ ਏਕਤਾ ਦੇ ਵਾਸਤੇ ਕੀ ਕਰ ਸਕਦਾ, ਉਹ ਯਤਨ ਕਰਨੇ ਚਾਹੀਦੇ। ਇਹਨਾਂ ਗੱਲਾਂ ਦੇ ਉੱਤੇ ਫੈਸਲਾ ਹੋ ਗਿਆ ਕਿ ਹੁਣ ਬਾਹਰ ਪ੍ਰੈਸ ਖੜੀ ਹੈ, ਕੀ ਬੋਲਣਾ ਹੈ, ਉਸ ਗੱਲ ਤੇ ਚਰਚਾ ਇਹ ਬਣੀ ਕਿ ਸੰਯੁਕਤ ਮੋਰਚੇ ਵੱਲੋਂ ਮੇਰੀ ਜ਼ਿੰਮੇਵਾਰੀ ਲੱਗੀ ਤੇ ਉਧਰਲੇ ਮੋਰਚੇ ਵੱਲੋਂ ਪੰਧੇਰ ਦੀ ਜ਼ਿੰਮੇਵਾਰੀ ਲੱਗੀ, ਤੇ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕੀਤੀ, ਜੋ ਤੁਹਾਡੇ ਸਾਹਮਣੇ ਆਈ ਹੋਈ ਗੱਲ ਹੈ। ਤੇ ਉਸ ਤੋਂ ਬਾਅਦ ਇੱਕ ਹੋਰ ਗੱਲ ਦੀ ਚਰਚਾ ਹੋਈ ਕਿ ਇਸ ਤੋਂ ਬਾਅਦ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਇੱਕ ਦੂਜੇ ਤੇ ਅਟੈਕ ਨਾ ਕਰੇ। ਪਰ ਅਫਸੋਸ ਹੋਇਆ ਇਹ ਗੱਲ ਦਾ ਕਿ ਮੈਂ ਤਾਂ ਸੁਣੀ ਹੀ ਨਹੀਂ ਵੀਡੀਓ ਕਿ ਕਾਕਾ ਸਿੰਘ ਕੋਟੜਾ ਨੇ ਕੋਈ ਹੋਰ ਮੇਰੇ ਖਿਆਲ ਕੋਈ ਸ਼ਬਦ ਉਹਨੇ ਏਕਤਾ ਦੇ ਝੁੰਡ ਦੇ ਨੇੜੇ ਨਹੀਂ ਆਉਣ ਦਿੰਦੇ, ਇਹੋ ਜਿਹੇ ਸ਼ਬਦਾਂ ਦੀ ਵਰਤੋਂ ਕੀਤੀ ਹੈ, ਜਿਹਦਾ ਸਾਨੂੰ ਅਫਸੋਸ ਹੈ। ਡੱਲੇਵਾਲ ਸਾਹਿਬ ਦਾ ਮਰਨ ਵਰਤ ਬਹੁਤ ਦੁਖਦਾਈ ਘਟਨਾ ਹੈ ਤੇ ਸਾਨੂੰ ਇਸ ਗੱਲ ਦਾ ਅਫਸੋਸ ਹੈ, ਸਾਨੂੰ ਇਸ ਗੱਲ ਦਾ ਦੁੱਖ ਹੈ ਅਸੀਂ ਇੱਕ ਦੂਜੇ ਦੇ ਯੁੱਧ ਸਾਥੀ ਹਾਂ। ਅੱਜ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ ਸਾਡੀਆਂ ਅੱਜ ਇੱਥੇ ਇਕੱਠੀਆਂ ਹੋਈਆਂ, ਅਸੀਂ ਇੱਕ ਦੂਜੇ ਨਾਲ ਵੱਖਰੀਆਂ ਵੱਖਰੀਆਂ ਵਿਚਾਰਾਂ ਦੀਆਂ, ਪਰ ਸਾਡੀ ਇੱਕ ਲੋੜ ਹੈ ਕਿ ਸਾਡੇ ਰਾਹ ਵੱਖ ਹੋ ਸਕਦੇ ਨੇ, ਸਾਡਾ ਟੀਚਾ ਇੱਕ ਹੈ, ਸਾਡਾ ਨਿਸ਼ਾਨਾ ਇੱਕ ਹੈ, ਸਾਡੀ ਸਮੱਸਿਆ ਇੱਕ ਹੈ, ਸਾਡੇ ਬੱਚਿਆਂ ਦੀ ਲੋੜ ਇੱਕ ਹੈ। ਉਸ ਗੱਲ ਨੂੰ ਲੈ ਕੇ ਅੱਜ ਸੰਯੁਕਤ ਮੋਰਚਾ, ਅਸੀਂ ਵੱਖਰੀ ਸਟੇਜ ਲਾਉਂਦੇ ਹੁੰਦੇ ਸੀ, ਤੁਸੀਂ ਅੱਡ ਲਾਉਂਦੇ ਹੁੰਦੇ ਸੀ, ਪਰ ਅੱਜ ਇਹ ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਦੀਆਂ ਸਾਂਝੀਆਂ ਸਟੇਜਾਂ ਲੱਗੀਆਂ ਨੇ। ਇਸ ਗੱਲ ਦੀ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਜਾਂਦਾ ਵੀ ਅਸੀਂ ਇਕਜੁੱਟਤਾ ਵੱਲ ਨੂੰ ਕਦਮ ਵਧਾਇਆ ਹੈ। ਕੱਲ੍ਹ ਨੂੰ ਆਪਣੀ ਮੀਟਿੰਗ ਹੈ, ਬਹੁਤ ਵਧੀਆ ਇਕੱਠ ਹੋਏ ਨੇ। ਬਰਸਾਤ ਹੋਣ ਕਰਕੇ ਇਕੱਠਾਂ ਦੇ ਵਿੱਚ ਘਾਟ ਆਈ ਹੈ, ਭੈਣਾਂ ਦੀ ਗਿਣਤੀ ਅੱਜ ਘੱਟ ਹੈ ਕਿਉਂਕਿ ਮੌਸਮ ਖਰਾਬ ਹੋਣ ਕਰਕੇ। ਤੇ ਮੈਂ ਇਹ ਬੇਨਤੀ ਕਰੂੰਗਾ ਸਾਡੇ ਆਗੂਆਂ ਨੂੰ ਸਮੇਂ ਸਿਰ ਸਮਾਪਤੀ ਕਰਕੇ, ਮੈਨੂੰ ਲੱਗਦਾ ਰਿਪੋਰਟ ਕਰਕੇ ਥੋੜ੍ਹਾ ਮੈਨੂੰ ਟਾਈਮ ਵੀ ਵੱਧ ਲੱਗ ਗਿਆ, ਤੇ ਇਹ ਵੀ ਬਾਅਦ ਮੁਜ਼ਾਹਰਾ ਕਰਕੇ ਸਮੇਂ ਸਿਰ ਸਮੇਟ ਲੈਣ। ਮੁਜ਼ਾਹਰਾ ਕਰਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਫੈਸਲਾ ਸ਼ਾਇਦ ਸਾਡੀ ਕਮੇਟੀ ਨੇ ਕੀਤਾ ਹੋਇਆ ਹੋਊਗਾ ਤੇ ਇਹੀ ਕਰਨਾ। ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪਣੀ ਗੱਲ ਖਤਮ ਕਰਦਾ। ਤੁਸੀਂ ਅਗਲਾ ਜਿਹੜਾ ਸੱਦਾ ਆਉਣਾ।